Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਇੱਥੇ ਦੇ ਗੁਰੂ ਘਰ ਦੇ ਸੇਵਾਦਾਰ ਹੈੱਡ ਗ੍ਰੰਥੀ ਬਾਬਾ ਸੇਵਾਦਾਰ ਜੀ ਕਰ ਰਹੇ ਆ ਔਰ ਮੀਟਿੰਗ ਦੇ ਵਿੱਚ ਪਹੁੰਚੇ ਆ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਟਰੱਸਟ ਦੇ ਪ੍ਰਧਾਨ ਸਤਪਾਲ ਸਾਹਲੋਂ ਜੀ, ਸਾਡੇ ਅਰੁਣ ਬਾਲੀ ਜੀ ਔਰ ਜਿੱਥੇ ਆਪਾਂ ਮੀਟਿੰਗ ਕਰ ਰਹੇ ਆ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਜੋਗਰਾਜ ਜੋਗੀ ਜੀ, ਸੰਦੀਪ ਸਹਿਜਲ ਜੀ, ਆਪਣੇ ਅਮਨ ਖੋਸਤਾ ਜੀ, ਗੋਵਿੰਦਾ ਜੀ, ਰਾਮਪਾਲ ਜੀ ਤੇ ਹੋਰ ਮੈਂ ਜਿਨ੍ਹਾਂ ਦਾ ਨਾਮ ਨਹੀਂ ਜਾਣਦਾ, ਰਾਮ ਲੁਹਾਇਆ ਜੀ, ਨਈ ਆਬਾਦੀ ਤੋਂ ਦੀਪਾ ਜੀ, ਸ੍ਰੀ ਗੁਰੂ ਰਵਿਦਾਸ ਮਿਸ਼ਨ ਨੌਜਵਾਨ ਸਭਾ ਦੇ ਪ੍ਰਧਾਨ ਔਰ ਰਮਨ ਕੁਮਾਰ ਮਾਨ ਜੀ, ਰਾਮ ਲੁਹਾਇਆ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਵਾਸਦੇਵ ਪਰਦੇਸੀ ਜੀ, ਇਹਨਾਂ ਨੂੰ ਸਾਰਿਆਂ ਨੂੰ ਮੈਂ ਸ੍ਰੀ ਗੁਰੂ ਰਵਿਦਾਸ ਗੁਰਦੁਆਰੇ ਤੇ ਆਏ ਤੇ ਜੀ ਆਇਆਂ ਨੂੰ ਕਹਿੰਦਾ। ਬਿੰਦਰ ਸਾਈਂ ਜੀ ਔਰ ਜਸ ਜਸਵਿੰਦਰ ਜੇਠੂ ਮਜਾਰੇ ਤੋਂ ਆਏ।
ਅਹਿਮ ਤੇ ਗੰਭੀਰ ਮਸਲੇ ਦੇ ਉੱਤੇ ਅੱਜ ਜਿਹੜੇ ਸਾਡੇ ਜਾਗਰੂਕ ਸਾਥੀ ਆ, ਉਹ ਇੱਥੇ ਗੁਰੂ ਘਰ ਦੇ ਵਿੱਚ ਇਕੱਤਰ ਹੋਏ ਆ, ਉੱਥੇ ਇਸੇ ਮਸਲੇ ਉੱਤੇ ਇਹ ਵਿਚਾਰਾਂ ਕਰਨ ਦੇ ਲਈ। ਇਹ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਜੀ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ, ਜਿਵੇਂ ਕਿ ਕਾਫੀ ਚਰਚਾ ਦੇ ਵਿੱਚ ਉਹ ਪੱਤਰ ਆ ਤੇ ਆਪ ਲੋਕ ਸਾਰੇ ਉਸ ਗੱਲ ਨੂੰ ਜਾਣਦੇ ਆ, ਜਿਹੜੇ ਲੋਕ ਜਾਣਦੇ ਆ ਔਰ ਚਿੰਤਾ ਦੇ ਵਿੱਚ ਹੋ ਕੇ ਉਹੀ ਇੱਥੇ ਅੱਜ ਇਹ ਪਹੁੰਚੇ ਆ। ਉਹ 'ਚ ਕਿਹਾ ਵੀ ਇਹਨੂੰ ਭਗਤੀ ਗੁਰੂ ਰਵਿਦਾਸ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿਹੜੀ ਭਗਤਾਂ ਕੀ ਬਾਣੀ ਸਿਰਲੇਖ ਹੇਠ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਆ, ਉਹਨਾਂ ਨੂੰ ਭਗਤ ਹੀ ਕਿਹਾ ਜਾਂਦਾ। ਜਿਵੇਂ ਕਿ ਬਹੁਤ ਲੋਕ ਉਹਨੂੰ ਗੁਰੂ ਬਾਬਾ ਵੀ ਕਹਿੰਦੇ ਆ, ਸਤਿਗੁਰੂ ਕਹਿੰਦੇ ਆ, ਗੁਰੂ ਕਹਿੰਦੇ ਆ, ਪਰ ਜਿਹੜਾ ਹੁਣ ਸਾਹਿਬਾਨ ਮੰਨਦੇ ਆ, ਜਿਨ੍ਹਾਂ ਨੇ ਲੱਖ ਤਸੀਹੇ ਸਹਿ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਇੱਥੇ ਕੁ ਤੱਕ ਪਹੁੰਚਾਇਆ, ਇਹ ਗੁਰੂ ਘਰ ਬਣਾਉਣ ਦੇ ਯੋਗ ਬਣਾਇਆ, ਇੱਦਾਂ ਦੇ ਆਪਾਂ ਨੂੰ ਉੱਚੇ ਅਹੁਦਿਆਂ 'ਤੇ ਪਹੁੰਚਾਇਆ, ਉਹਨਾਂ ਨੇ ਜਿਨ੍ਹਾਂ ਨੂੰ ਅਸੀਂ ਗੁਰੂ ਕਹਿੰਦੇ।
ਲੈਟਰ ਆਇਆ, ਆਪਾਂ ਉਹਦੇ ਵਾ ਉਹਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ ਆਪਾਂ ਸਾਰੇ ਸਾਥੀ ਇੱਥੇ। ਅਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਚਾਹੁੰਦੇ ਹਾਂ ਕਿ ਸਾਡਾ ਆਪਣਾ ਆਪਾਂ ਕਿਸ ਜਗ੍ਹਾ 'ਤੇ ਖੜ੍ਹੇ ਹਾਂ, ਸਾਡੀ ਆਪਣੀ ਕੀ ਪਛਾਣ ਹੈ।
ਸਾਥੀਓ, ਇਹ ਜਿਹੜਾ ਵਿਸ਼ਾ ਜਿਹਦੇ ਸੰਬੰਧ 'ਚ ਆਪਾਂ ਇਕੱਠੇ ਹੋਏ ਹਾਂ, ਇਹ ਬਹੁਤ ਅਹਿਮ ਵਿਸ਼ਾ ਹੈ। ਇਹਦੇ 'ਤੇ ਵਿਚਾਰਾਂ ਕਰਨੀਆਂ, ਹਰ ਇੱਕ ਮਨੁੱਖ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਕਿਉਂਕਿ ਜਿਹੜੀ ਸਮੇਂ ਦੀ ਹਕੂਮਤ ਆ, ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਅੰਗਰੇਜ਼ਾਂ ਦਾ ਰਾਜ ਸੀ। ਉਸ ਵੇਲੇ ਸਾਡੇ ਕੋਲ ਪੜ੍ਹਨ ਲਈ ਅਧਿਕਾਰ ਹੀ ਹੈ ਨਹੀਂ ਸੀ ਵੀ ਆਪਾਂ ਪੜ੍ਹ ਸਕਦੇ ਸੀ। ਤਾਂ ਜਦੋਂ ਅਧਿਕਾਰ ਦੇਣੇ ਸ਼ੁਰੂ ਕੀਤੇ, ਅੰਗਰੇਜ਼ਾਂ ਨੇ ਸਾਨੂੰ ਪੜ੍ਹਨ ਦਾ ਅਧਿਕਾਰ ਦਿੱਤਾ, ਤਾਂ ਅਸੀਂ ਉਹਨਾਂ ਨੂੰ ਸਮਝਿਆ ਨਹੀਂ ਜਿਨ੍ਹਾਂ ਨੇ ਸਾਨੂੰ ਅਧਿਕਾਰ ਦਿੱਤਾ। ਅਸੀਂ ਅੱਜ ਦੇਸ਼ ਦੇ ਜਿਹੜੇ ਮੌਜੂਦਾ ਹਾਕਮ ਹੈ, ਅੰਗਰੇਜ਼ਾਂ ਨੂੰ ਅਸੀਂ ਇਸ ਕਰਕੇ ਬਾਹਰ ਕੱਢਿਆ ਵੀ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਦਾ ਜੋ ਮੁੱਖ ਵਿਸ਼ਾ ਹੈ, ਮੁੱਖ ਸਬਜੈਕਟ ਹੈ, ਉਹ ਸਤਿਗੁਰੂ ਮਹਾਰਾਜ ਨੂੰ ਸਨਮਾਨ ਦੇਣ ਦੇ ਲਈ ਹੈ। ਸਾਨੂੰ ਇੱਕ ਯੂਨਿਟੀ ਦੇ ਵਿੱਚ ਪੇਸ਼ ਹੋਣਾ ਪੈਣਾ। ਜੇ ਅਸੀਂ ਆਪਸੀ ਖਹਿਬਾਜ਼ੀਆਂ ਦੇ ਵਿੱਚ, ਮਾੜੀਆਂ ਮੋਟੀਆਂ ਗੱਲਾਂ ਦੇ ਵਿੱਚ ਬੈਠੇ ਰਹੇ, ਇਸ ਵਿਸ਼ੇ ਨੂੰ ਨਹੀਂ ਵਿਚਾਰਿਆ, ਤੇ ਇਹ ਫਤਵਾ ਜਿਹੜਾ ਤੁਹਾਡੇ ਤੇ ਲਾਗੂ ਹੋ ਜਾਣਾ। ਤੁਸੀਂ ਆਪਣੀ ਏਕਤਾ ਨੂੰ ਮਜ਼ਬੂਤ ਕਰਕੇ ਇਸ ਦੇ ਪ੍ਰਤੀ ਆਵਾਜ਼ ਬੁਲੰਦ ਕਰੋ। ਆਪਾਂ ਸਾਰੇ ਰਲ ਕੇ ਆਵਾਜ਼ ਬੁਲੰਦ ਕਰੀਏ। ਜੋ ਆਪਣੀਆਂ ਘਰੇਲੂ ਪ੍ਰੋਬਲਮਾਂ ਜਾਂ ਮੁਹੱਲੇ ਦੀ ਕੋਈ ਪ੍ਰੋਬਲਮ ਹੈ, ਉਹਨੂੰ ਛੱਡ ਕੇ ਆਪਾਂ ਹੁਣ ਸਮਾਜ ਦੇ ਲਈ, ਸਤਿਗੁਰ ਦੇ ਸਨਮਾਨ ਲਈ ਇਕੱਠੇ ਹੋਣਾ ਆ।
ਸਤਿਗੁਰਾਂ ਦੇ ਪਾਵਨ ਸ਼ਬਦ ਹੈ, ਚੌਥੇ ਪਾਤਸ਼ਾਹ ਜੀਆਂ ਦੀ ਬਾਣੀ ਹੈ। ਬਾਣੀ ਗੁਰੂ ਗੁਰੂ ਹੈ ਬਾਣੀ। ਤੇ ਗੁਰਮੁਖ ਪਿਆਰਿਓ, ਜਿਹੜੇ ਸਤਿਗੁਰਾਂ ਦੀ ਪਾਤਸ਼ਾਹ ਜੀਆਂ ਦੀ ਬਾਣੀ ਹੈ ਤੇ ਉਹ ਸਾਰੇ ਗੁਰੂ ਹੈ। ਉਹਨਾਂ ਨੂੰ ਅਸੀਂ ਗੁਰੂ ਦਾ ਦਰਜਾ ਦੇ ਸਕਦੇ ਹਾਂ। ਇਸ ਕਾਰਨ ਆਪਣੇ ਸਮਾਜ ਦਾ ਵੀ ਫਰਜ਼ ਬਣਦਾ ਹੈ। ਜੇ ਆਪਾਂ ਆਪਣੇ ਬਾਪ ਦੀ ਇੱਜ਼ਤ ਕਰਾਂਗੇ ਤੇ ਗੁਰਮੁਖ ਪਿਆਰਿਓ ਤੁਹਾਡੀ ਇੱਜ਼ਤ ਹੋਵੇਗੀ। ਜੇ ਆਪਾਂ ਆਪਣੇ ਬਾਪ ਦੀ ਇੱਜ਼ਤ ਨਹੀਂ ਕਰਾਂਗੇ ਤੇ ਸਾਡੀ ਇੱਜ਼ਤ ਨਹੀਂ ਹੋਵੇਗੀ। ਇਸ ਕਾਰਨ ਦੂਸਰਾ ਬਸੰਤੀ ਰੰਗ ਦਾ ਜਿਹੜਾ ਇਹਨਾਂ ਨੇ ਰੌਲਾ ਪਾਇਆ, ਇਹ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਹੈ ਰਵਿਦਾਸ ਮਹਾਰਾਜ ਜੀਆਂ ਦੇ, ਜੈਸਾ ਰੰਗ ਕੁਸੁੰਭ ਕਾ ਤੈਸਾ ਉਹ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚੁਮਾਰ। ਤੇ ਆਪਾਂ ਖਿਆਲ ਦਈਏ ਨਿਸ਼ਾਨ ਸਾਹਿਬ ਜਿਹੜੇ ਆ ਕਿੱਥੋਂ ਚੱਲੇ ਆ। ਆਪਾਂ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ। ਤੇ ਉਦਾਸੀ ਮੱਤ ਦੇ ਅਨੁਸਾਰ ਨੂੰ ਉਸ ਨੂੰ ਧੁਜਾ ਸਾਹਿਬ ਕਿਹਾ ਜਾਂਦਾ ਹੈ। ਹਿੰਦੂ ਮੱਤ ਦੇ ਅੰਦਰ ਉਸ ਨੂੰ ਆਪਾਂ ਝੰਡਾ ਸਾਹਿਬ ਕਹਿੰਦੇ ਹਾਂ ਤੇ ਸਿੱਖ ਮੱਤ।
ਕਰਨ ਦੇ ਲਈ ਨਵਾਂਸ਼ਹਿਰ ਦੀ ਪ੍ਰਬੰਧਕ ਕਮੇਟੀ, ਜਿੰਨੀ ਵੀ ਸੰਗਤ ਆਈ ਹੈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇੱਕ ਅਹਿਮ ਵਿਸ਼ਾ ਜਿਹੜਾ ਹੈ ਉਹ ਸਾਡੇ ਰਹਿਬਰਾਂ, ਸਾਡੇ ਸਤਿਗੁਰਾਂ ਦੇ ਮਾਨ ਸਨਮਾਨ ਦੇ ਪ੍ਰਤੀ ਜਿਹੜਾ, ਕਿਉਂਕਿ ਆਪਾਂ ਕਿਤੇ ਐਪਲੀਕੇਸ਼ਨ ਦਿੰਦੇ ਹਾਂ ਕਿਸੇ ਸਰਕਾਰੀ ਦਰਬਾਰੇ, ਮਹੋਦਿਆ, ਸ਼੍ਰੀਮਾਨ, ਰਾਜਪਾਲ ਜਾਂ ਕੁਛ ਵੀ ਆ, ਰਿਸਪੈਕਟਡ ਜਿਹੜਾ ਅਸੀਂ ਸ਼ਬਦ ਹੈ ਜਿਹੜੀ ਯੂਜ਼ ਕਰਦੇ ਹਾਂ।
ਸਭ ਉਧਰ ਚਲ ਜਾ।
ਪੰਜਾਬ ਦੇ ਪ੍ਰਧਾਨ ਜੀ ਨੇ ਯੋਗਾ ਸ਼ਰਮਾ ਜੀ, ਉਹਨਾਂ ਨੇ ਇਹ ਪ੍ਰੈਸ ਨੂੰ ਜਾਰੀ ਕੀਤਾ ਜੀ ਮੰਗ ਪੱਤਰ। ਇਹਦੇ ਵਿੱਚ ਨਾ ਇੱਕ ਇੱਕ ਦਾ ਸ਼ਮਾ ਨਾਮੀ ਬਿਰਿਆਨੀ ਹੋ ਗਈ ਜਾਂ ਬਿਰਿਆਨੀ ਹੋ ਗਈ, ਇਹਨਾਂ ਦੇ ਨਾ ਚਲੋ ਸਾਡੇ ਸ਼ਹਿਰ 'ਚ ਤਾਂ ਘੱਟ ਆ, ਵੱਡੇ ਸ਼ਹਿਰਾਂ 'ਚ ਬਹੁਤ ਹੈ ਜੀ।
ਹੂੰ।
ਸਾਡੀ ਮੰਗ ਇਹੀ ਆ ਵੀ ਜਿੱਦਾਂ ਉਹ ਛੋਟੇ ਸ਼ਹਿਰ 'ਚ ਹੈਗੀ।
ਹਲਾਲ ਹਲਾਲ ਉਹਨਾਂ ਜੀ।
ਹਾਂਜੀ ਹਾਂਜੀ, ਵੀ ਉਹ ਮੀਟ ਕਿੱਥੋਂ ਖਰੀਦਦੇ ਆ, ਤੇ ਸੈਟੀਸਫਾਈ ਹੈਗੇ ਆ, ਜਾਂ ਦੁਕਾਨਾਂ ਉਹਨਾਂ ਦੀਆਂ ਲਿਖੀਆਂ ਪਬਲਿਕ ਹੈਗੀਆਂ ਆ, ਜਾਂ ਜਿਹੜੀਆਂ ਉਹ ਦੁਕਾਨਾਂ ਦੇ ਬਾਹਰ ਆਪਾਂ ਬੋਰਡ ਨਹੀਂ ਲਾ ਲੈਂਦੇ ਹਾਂ ਜਿੱਥੇ ਹਲਾਲ ਮੀਟ, ਤੇ ਕਿਉਂਕਿ ਅਸੀਂ ਹਿੰਦੂ ਕਮਿਊਨਿਟੀ ਦੇ ਲੋਕ ਆ, ਸਾਨੂੰ ਕਈ ਵਾਰ ਨਹੀਂ ਪਤਾ ਹੁੰਦਾ ਆ ਵੀ ਇੱਥੇ ਕੀ ਖਵਾਇਆ ਜਾ ਰਿਹਾ ਆ, ਕਿਉਂਕਿ ਜਿਹੜੇ ਮੁਸਲਮਾਨ ਲੋਕ ਆ ਜ਼ਿਆਦਾਤਰ ਉਹ ਝਟਕਾ ਮੀਟ ਨਹੀਂ ਖਾਂਦੇ।
ਹੂੰ ਹੂੰ ਹੂੰ।
ਇਸੇ ਤਰ੍ਹਾਂ ਜਿਹੜੇ ਸਾਡੇ ਹਿੰਦੂ ਕਮਿਊਨਿਟੀ ਦੇ ਲੋਕ ਆ, ਉਹ ਹਲਾਲ ਮੀਟ ਨਹੀਂ ਖਾਂਦੇ। ਤੇ ਅਸੀਂ ਕਹਿੰਦੇ ਪਾਰਦਰਸ਼ੀ ਹੋਣਾ ਚਾਹੀਦਾ ਨਾ ਦੁਕਾਨਾਂ ਦੇ ਬੋਰਡ।
ਬਸ ਬਾਹਰ ਲਿਖ ਲੈਣਾ, ਜਿਹਨੇ ਫਿਰ ਵੀ ਖਾਣਾ ਖਾਈ ਜਾਏ,
ਹਾਂ, ਬੋਰਡ ਲੱਗਾ ਹੋਣਾ ਚਾਹੀਦਾ। ਹਾਂਜੀ, ਫਿਰ ਉਹ ਤਾਂ ਉਹਨਾਂ ਦੀ ਆਪਣੀ, ਉਹ ਆਪਣੀ ਤੇ ਮਨਜ਼ੂਰਸ਼ੁਦਾ ਮਤਲਬ ਹੋਣ, ਜਾਂ ਉਹਨਾਂ ਦਾ ਜਿਹੜਾ ਮੀਟ ਆ ਬੋਰਡ ਦੇ ਉੱਪਰ ਵੀ ਲਿਖਦੇ ਕਿ ਜਿੱਦਾਂ ਆਪਾਂ ਮਾਸਕ ਪਾਉਂਦੇ ਆ ਉਹਨਾਂ ਨੂੰ, ਉਹ ਕਿੱਥੋਂ ਖਰੀਦਦੇ ਆ।
ਉਹ ਆਪਣੀ ਇੱਛਾ ਦੀ। ਤੁਹਾਡਾ ਵੀ ਬੋਰਡ ਦੇ ਉੱਤੇ ਲਿਖ ਦਿੱਤਾ। ਹਾਂ ਹਾਂ। ਅੱਛਾ।
ਕਈ ਵਾਰ ਇਹ ਹੁੰਦਾ ਨਾ, ਪਿਛਲੇ ਦਿਨਾਂ ਵਿੱਚ ਨਾ ਗਊ ਤਸਕਰੀ ਬਹੁਤ ਵਧੀ ਆ ਔਰ ਫੜੇ ਵੀ ਗਏ ਆ ਕਈ ਬੰਦੇ।
ਹਾਂ ਹਾਂ ਹਾਂ।
ਅਸੀਂ ਕਹਿੰਦੇ ਇਹਨਾਂ ਦੀ ਆੜ 'ਚ ਵੀ ਆਪਾਂ ਨੂੰ ਪਤਾ ਹੋਵੇ ਵੀ ਇੰਨਾ ਮਾਸ ਇਹਨਾਂ ਨੇ ਇਸ ਦੁਕਾਨ ਤੋਂ ਕਲੈਕਟ, ਹਾਂਜੀ, ਕਲੈਕਟ ਕੀਤਾ ਆ, ਵੀ ਇੰਨਾ ਲੈ ਕੇ ਇਹਨਾਂ ਨੇ ਵੇਚਿਆ ਆਹ ਬਿੱਲ ਇਹਨਾਂ ਦੇ ਕੋਲ।
ਕੋਈ ਬੀਫ ਨਾ ਖਵਾ ਦੇਣਾ।
ਵੀ ਆਉਣ ਵਾਲੇ ਟਾਈਮ 'ਚ ਇੱਦਾਂ ਦਾ ਆਪਾਂ ਮਤਲਬ ਪਾਰਦਰਸ਼ੀ ਹੋ ਕੋਈ ਵੀ ਚੀਜ਼, ਮਤਲਬ ਜਾਇਜ਼ ਮੰਗ ਹੈ ਜੀ, ਕੋਈ ਇੱਦਾਂ ਦੀ ਨਹੀਂ ਹੈ। ਜਾਂ ਇਹ ਕਿਰਾਏਦਾਰ ਜਿਹੜੇ ਰਹਿੰਦੇ ਆ ਵੀ ਉਹਨਾਂ ਦੇ ਆਪਾਂ ਪ੍ਰੋਪਰ ਡਾਕੂਮੈਂਟਸ ਹੈਗੇ ਆ।
ਤੇ ਲਿਖਿਆ ਤੂੰ ਜ਼ਿਲ੍ਹਾ ਜ਼ਿਲ੍ਹਾ ਪਠਾਨਕੋਟ ਲਿਖਿਆ।
ਨਹੀਂ, ਮੈਂ ਲਿਖ ਦਿੱਤਾ ਨਾਲ ਸਾਰਾ ਇੱਕੋ ਜਿਹਾ ਕਰਤਾ ਨਾ ਉਹਨਾਂ ਨੇ ਪੂਰੇ ਪੰਜਾਬ 'ਚ ਆਪਣਾ, ਜਾਨੀ ਅਸੀਂ ਆਪਣਾ ਲਿਖਿਆ ਸੀਗਾ, ਪਰ ਉਹ ਕਹਿੰਦੇ ਆਹ ਠੀਕ ਹੈ ਸਰ।
ਰੋਲ। ਨਹੀਂ, ਇੱਧਰ ਹੀ। ਨਹੀਂ, ਇੱਧਰ ਹੀ, ਇੱਧਰ ਹੀ, ਇੱਧਰ।
ਹੋਰ ਸਭ ਠੀਕ ਠਾਕ ਹੋ? ਅੱਜ ਸਾਰੇ
ਚਲੋ ਜੀ।
ਵੀਰ ਬਜਰੰਗੀ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਇੱਥੇ ਹੋਏ ਪ੍ਰੈਸ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਡੀ ਇਹ ਛੋਟੀ ਤੋਂ ਛੋਟੀ ਆਵਾਜ਼, ਜੋ ਵੀ ਅਸੀਂ ਪਬਲਿਕ ਲਈ ਮੁੱਦਾ ਚੱਕਦੇ ਹਾਂ, ਇਹ ਸਾਡੀ ਆਵਾਮ ਤੱਕ, ਸਾਡੀ ਪਬਲਿਕ ਤੱਕ ਪਹੁੰਚਾਉਂਦੇ ਹਾਂ, ਅਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਅੱਜ ਦਾ ਸਾਡਾ ਵਿਸ਼ੇਸ਼ ਮੁੱਦਾ ਸੀਗਾ ਕਿ ਸਾਡੇ ਪੰਜਾਬ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਅੱਜ ਸਾਰੇ ਪੰਜਾਬ ਦੇ ਡੀਸੀਆਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਆ, ਜਿਹਦੇ ਵਿੱਚ ਸਾਡੀ ਮੰਗ ਹੈ ਕਿ ਪਿਛਲੇ ਕੁਝ ਕੁ ਸਮੇਂ ਤੋਂ ਪੰਜਾਬ ਦੇ ਅੰਦਰ ਜਾਫੀਆ ਨਾਂ ਦੀ ਬਰ- ਬਿਰਿਆਨੀ, ਸ਼ਮਾ ਬਿਰਿਆਨੀ ਅਤੇ ਹੈਦਰਾਬਾਦੀ ਬਿਰਿਆਨੀ, ਜੋ ਕਿ ਪੰਜਾਬ ਅੰਦਰ ਥੋੜ੍ਹੇ ਸਮੇਂ ਤੋਂ ਬਹੁਤ ਵੱਡਾ ਕਾਰੋਬਾਰ ਦੀ ਹੱਬ ਬਣਦੀ ਜਾ ਰਹੀ ਹੈ। ਅਸੀਂ ਤਾਂ ਆਪਣੇ ਜ਼ਿਲ੍ਹੇ ਦੇ ਡੀਸੀ ਸਾਹਿਬ ਤੋਂ ਇਹ ਮੰਗ ਕੀਤੀ ਹੈ ਕਿ ਜਿਹੜੇ ਇਹ ਕਾਰੋਬਾਰ ਕਰਨ ਵਾਲੇ ਹਨ, ਇਹ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਵਿੱਚ ਕਾਰੋਬਾਰ ਕਰਦੇ ਹਨ, ਕਿ ਜਿੱਥੇ ਕਿਤੇ ਇਹਨਾਂ ਨੇ ਦੁਕਾਨ ਲਈ ਆ, ਕਿ ਇਹਨਾਂ ਨੇ ਜਿਹੜਾ ਕੋਈ ਆਧਾਰ ਕਾਰਡ ਜਾਂ ਆਪਣਾ ਲਾਇਆ ਆ, ਉਹ ਸਹੀ ਪਛਾਣ ਪੱਤਰ ਲਾਉਣ, ਕਿਉਂਕਿ ਭਵਿੱਖ ਦੇ ਵਿੱਚ ਕਈ ਵਾਰ ਹਵੀ ਨਵੀ ਹੋ ਜਾਂਦੀ ਆ ਤਾਂ ਇੱਦਾਂ ਦੇ ਬੰਦਿਆਂ ਦੀ ਪਛਾਣ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਆ। ਦੂਜੇ ਨੰਬਰ 'ਤੇ ਜਿਵੇਂ ਮੁਸਲਮਾਨ ਸਮੁਦਾਇ ਝਟਕਾ ਮਾਸ ਨਹੀਂ ਖਾਂਦਾ, ਉਸੇ ਤਰ੍ਹਾਂ ਹਿੰਦੂ ਸਮੁਦਾਇ ਦੇ ਲੋਕ ਹਲਾਲ ਮਾਸ ਨਹੀਂ ਖਾਂਦੇ। ਅਤੇ ਸਾਡੀ ਸਰਕਾਰ ਕੋਲ ਮੰਗ ਹੈ ਕਿ ਜੋ ਵੀ ਇਹ ਦੁਕਾਨ ਦੇ ਵੇਚਣ ਵਾਲੇ ਆ, ਇਹਨਾਂ ਦੇ ਬਾਹਰ ਇੱਕ ਵੱਡਾ ਬੋਰਡ ਲੱਗਾ ਹੋਵੇ। ਅਤੇ ਦੂਜੇ ਨੰਬਰ 'ਤੇ ਜੇ ਇਹਨਾਂ ਦੇ ਕੋਲ ਜਿਹੜੀ ਦੁਕਾਨ ਇਹਨਾਂ ਨੇ ਲਈ ਗਈ ਹੈ, ਉਹ ਜਿਹੜੀ ਸਾਡੀ ਆਹ ਸ- ਜ਼ਿਲ੍ਹੇ ਦੇ ਅੰਦਰ ਪੰਜੀਕ੍ਰਿਤ ਹੋਣੀ ਚਾਹੀਦੀ ਆ, ਅਤੇ ਜੋ ਇਹਨਾਂ ਨੇ ਮੀਟ ਖਵਾਇਆ ਜਾਂਦਾ ਆ, ਉਹ ਕਿੱਥੋਂ ਲਿਆ ਜਾਂਦਾ ਹੈ, ਪ੍ਰੋਪਰ ਉਹਦੇ ਬਿੱਲ ਚਾਹੀਦੇ ਆ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਪਿਛਲੇ ਸਮੇਂ 'ਚ ਦੇਖਣ ਆਇਆ ਪੰਜਾਬ ਦੇ ਅੰਦਰ ਗਊ ਤਸਕਰੀ ਬਹੁਤ ਵਧੀ ਆ। ਸਾਨੂੰ ਕਿਤੇ ਨਾ ਕਿਤੇ ਖਾਸਾ ਆ ਕਿਸੇ ਇਸ ਦੀ ਆੜ ਦੇ ਵਿੱਚ ਗਊ ਮਾਸ ਦੀ ਵਿਕਰੀ ਨਾ ਕੀਤੀ ਜਾਂਦੀ ਹੋਵੇ ਜਾਂ ਗਊ ਮਾਸ ਨਾ ਖਵਾਇਆ ਜਾਂਦਾ ਹੋਵੇ। ਇੱਦਾਂ ਦੀਆਂ ਮੰਗਾਂ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ।
ਮੈਂ ਬਸ ਠੀਕ ਆ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਪਹਿਲਾਂ ਤਾਂ ਪ੍ਰਧਾਨ ਜੀ ਸਾਡੇ ਰਠੌਰ ਸਾਹਿਬ ਨੇ ਦੱਸੇ ਦਿੱਤਾ ਆ ਕਿ ਜਿਹੜਾ ਆ ਪ੍ਰੈਸ ਨੋਟ ਡੀਸੀ ਸਾਹਿਬ ਨੂੰ ਦਿੱਤਾ ਗਿਆ ਆ। ਸਾਡੇ ਪੰਜਾਬ ਦੇ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਦੇਖ ਰੇਖ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਆ। ਇਹਦੀ ਸਾਰੀ ਜਾਣਕਾਰੀ ਪ੍ਰਧਾਨ ਜੀ ਨੇ ਦੇ ਦਿੱਤੀ ਆ। ਪਰ ਅਸੀਂ ਜਿੱਥੇ ਐਡੀ ਵੱਡੀ ਗੱਲ ਆ। ਉੱਥੇ ਡੀ ਸੀ ਸਾਹਿਬ ਨੂੰ ਤੁਹਾਡੇ ਮੀਡੀਆ ਰਾਹੀਂ ਅਸੀਂ ਸਰਕਾਰ ਕੋ ਇੱਕ ਮੰਗ ਕਰਦੇ ਹਾਂ ਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਗਊ ਮਾਤਾ ਦੀ ਤਸਕਰੀ ਹੋ ਰਹੀ ਹੈ, ਜਿਹਦੇ ਵਿੱਚ ਵਾਧਾ ਹੀ ਹੋ ਰਿਹਾ ਹੈ, ਘਾਟਾ ਨਹੀਂ ਹੋ ਰਿਹਾ। ਅਸੀਂ ਅੱਜ ਗਊ ਗਊ ਮਾਤਾ ਨੂੰ ਇੰਨਾ ਕੁ ਬੇਚਾਰ ਕਰ ਦਿੱਤਾ ਕਿ ਸੜਕਾਂ ਦੇ ਉੱਤੇ ਆਈਆਂ ਹੋਈਆਂ ਆ। ਲਗਾਤਾਰ ਸਾਨੂੰ ਰੋਡ 'ਤੇ ਐਕਸੀਡੈਂਟ ਦੀਆਂ ਘਟਨਾ ਘਟਨ ਦੇਖਣ ਨੂੰ ਮਿਲਦੀਆਂ ਆ। ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੀਆਂ ਜਦੋਂ ਗਊ ਮਾਤਾ ਰੋਡ 'ਤੇ ਆਉਂਦੀਆਂ ਆ, ਇਹਨਾਂ ਨੂੰ ਉਹ ਜਿਹੜੇ ਸ਼ਰਾਰਤੀ ਲੋਕ ਆ, ਉਹ ਇਸ ਗਊ ਮਾਤਾ ਨੂੰ ਲਿਜਾ ਕੇ ਇਹਦੀ ਮਾਤਾ ਦੀ ਗਊ ਮਾਤਾ ਦੀ ਮਾਸ ਦੀ ਤਸਕਰੀ ਕਰਦੇ ਆ। ਅਸੀਂ ਸਰਕਾਰ ਤੋਂ ਬੇਨਤੀ ਕਰਦੇ ਹਾਂ ਕਿ ਅਸੀਂ ਹਰ ਚੀਜ਼ ਦੇ ਵਿੱਚ ਤੁਹਾਨੂੰ ਜਿਹੜਾ ਆ ਗਊ ਦਾ ਟੈਕਸ ਮਿਲਦਾ ਆ ਅਤੇ ਉਹਦੀ ਦੇਖ ਰੇਖ ਵਿੱਚ ਅਸੀਂ ਆਪਣੇ ਸ਼ਹਿਰ ਦੇ ਵਿੱਚ ਜਲਦ ਹੀ ਇੱਕ ਗਊ ਮਾਤਾ ਦੀ ਜਿਹੜੀ ਇਹ ਬੇਅਦਬੀ ਹੋ ਰਹੀ ਆ, ਉੱਤੇ ਅਸੀਂ ਇੱਕ ਜ਼ੋਰਦਾਰ ਸੰਘਰਸ਼ ਵੀ ਦੇਵਾਂਗੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ। ਅਤੇ ਜੇਕਰ ਕਿਸੇ ਗਊ ਮਾਤਾ ਦੇ ਕਰਕੇ ਕਿਸੇ ਦਾ ਐਕਸੀਡੈਂਟ ਹੁੰਦਾ, ਜਾਨੋਂ ਜਾਨ ਦਾ ਖਤਰਾ ਆ ਰੋਡ 'ਤੇ ਜਿੱਦਾਂ ਗਊ ਗਊਆਂ ਘੁੰਮਦੀਆਂ ਆ। ਅਤੇ ਜਿੱਥੇ ਇਹ ਬਿਰਿਆਨੀ ਦੀ ਗੱਲ ਆ, ਉਹ ਬਿਰਿਆਨੀ ਨੂੰ ਖੁੱਲ੍ਹ ਵੀ ਅਸੀਂ ਆਪ ਦਿੰਦੇ ਹਾਂ ਕਿ ਬਾਹਰੋਂ ਲੋਕ ਆ ਕੇ ਦੁਕਾਨਾਂ ਕਰਦੇ ਆ। ਸਾਡੀ ਸਰਕਾਰ ਕੋ, ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਕੋ ਉਹਨਾਂ ਦੀ ਪੂਰੀ ਤਰ੍ਹਾਂ 'ਤੇ ਜਾਂਚ ਨਹੀਂ ਹੁੰਦੀ। ਅਸੀਂ ਅੱਜ ਜਾਂਚ ਦੇ ਵਿਸ਼ੇਸ਼ 'ਤੇ ਸ਼ਹਿਰ ਦੇ ਵਿੱਚ ਵੱਖ ਵੱਖ ਜਗ੍ਹਾ 'ਤੇ ਜਿੱਥੇ ਬਿਰਿਆਨੀ ਨਾਮ ਦੀ ਚੀਜ਼ ਵਿਕਦੀ ਆ, ਉੱਥੋਂ ਅਸੀਂ ਡੀ ਸੀ ਸਾਹਿਬ ਤੋਂ ਮੰਗ ਕੀਤੀ ਆ ਕਿ ਉਹਦੀ ਜਿਹੜੀ ਆ ਪੂਰੀ ਜਾਂਚ ਜਾਂਚ ਕੀਤੀ ਜਾਵੇ ਅਤੇ ਉਹਨਾਂ ਦੀ ਦੁਕਾਨ ਦੇ ਉੱਤੋਂ ਜਿੰਨਾ ਮਾਸ ਆਉਂਦਾ ਆ, ਉਹਦਾ ਬਕਾਇਦਾ ਬਿੱਲ ਚੈੱਕ ਕੀਤਾ ਜਾਵੇ।
ਜਿਹੜੀਆਂ ਅਵਾਰਾ ਗਾਈਆਂ ਫਿਰਦੀਆਂ ਸੜਕਾਂ ਦੇ ਉੱਤੇ ਜਾਂ ਸ਼ਹਿਰ ਦੇ ਵਿੱਚ, ਆਪਾਂ ਉਹਨਾਂ ਨੂੰ ਲੈ ਕੇ ਆਪਣਾ ਕੀ ਸੰਘਰਸ਼?
ਹਾਂਜੀ, ਆਪਾਂ ਉਹਦੇ ਬਾਰੇ ਸੰਘਰਸ਼ ਇਹ ਕਰਾਂਗੇ ਜੀ, ਅਸੀਂ ਆਪਣੇ ਸ਼ਿਵ ਸੈਨਾ ਵੱਲੋਂ ਅਸੀਂ ਜਲਦ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ, ਬਹੁਤਾ ਲੰਬਾ ਟਾਈਮ ਨਹੀਂ ਪਾਵਾਂਗੇ, ਅਸੀਂ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਦੇਵਾਂਗੇ, ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਦੇਵਾਂਗੇ। ਕਿਉਂਕਿ ਆਪਣੇ ਸ਼ਹਿਰ ਦੇ ਵਿੱਚ ਦੇਖਿਆ ਜਾਵੇ ਕਿ ਸਾਡੇ ਸ਼ਹਿਰ ਦੇ ਵਿੱਚ ਤਿੰਨ ਚਾਰ ਗਊਆਂ ਗਊਸ਼ਾਲਾ ਬਣੀਆਂ ਹੋਈਆਂ ਆ, ਪਰ ਉੱਥੇ ਗਊਆਂ ਦਾ ਜਿਹੜਾ ਆ ਦੁੱਧ ਦੀ ਵਿਕਰੀ ਹੋ ਰਹੀ ਆ, ਗਊਆਂ ਨੂੰ ਰੱਖਣ ਦਾ ਰਖਾ ਰਖਾਬ ਨਹੀਂ ਹੈਗਾ। ਇਸ ਕਰਕੇ ਉਹ ਡੈਰੀਆਂ ਨੂੰ ਅਸੀਂ ਬੰਦ ਦੀ ਮੰਗ ਕਰਾਂਗੇ ਅਤੇ ਸਰਕਾਰ ਕੋਲੋਂ ਮੰਗ ਕਰਾਂਗੇ ਕਿ ਇੱਕ ਸਾਡੇ ਨਵੇਂ ਨਵੇਂ ਸ਼ਹਿਰ ਜ਼ਿਲ੍ਹੇ ਨੂੰ ਇੱਕ ਬਹੁਤ ਵੱਡੀ ਗਊਸ਼ਾਲਾ ਦਿੱਤੀ ਜਾਵੇ, ਜਿੱਥੇ ਕਿ ਅਸੀਂ ਜਿਹੜੀਆਂ ਇਹ ਗਾਵਾਂ ਆ, ਇਹਨਾਂ ਨੂੰ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰੀਏ ਅਤੇ ਪ੍ਰਸ਼ਾਸਨ ਉੱਥੇ ਇਹਨਾਂ ਦੀ ਆਪਣੀ ਦੇਖ ਰੇਖ ਵਿੱਚ ਪਹੁੰਚਾਉਣ।
ਜਿਹੜਾ ਉਹ ਗਊਸ਼ਾਲਾ ਨੂੰ ਮਿਲਦਾ ਟੈਕਸ ਮਿਲਦਾ, ਪੈਸਾ ਮਿਲਦਾ, ਫੰਡ ਮਿਲਦਾ, ਉਹ ਮਿਲਣਾ ਚਾਹੀਦਾ। ਜੇ ਜੇ ਅਵਾਰਾ ਗਾਈਆਂ ਨੂੰ ਨਹੀਂ ਸਾਂਭ ਸਕਦੇ, ਦੁੱਧ ਵੇਚਦੇ ਆ, ਅਵਾਰਾ ਗਾਈਆਂ ਨੂੰ ਸਾਂਭ ਨਹੀਂ ਸਕਦੇ, ਕਿਆ ਉਹ ਟੈਕਸ ਦੇ ਹੱਕਦਾਰ ਹੈ?
ਨਹੀਂ, ਬਿਲਕੁਲ ਨਹੀਂ ਹੈਗੇ। ਪਹਿਲੀ ਤਾਂ ਗੱਲ, ਜਿਹੜੀ ਗਊਸ਼ਾਲਾ ਦੇ ਵਿੱਚ ਮਹਿੰਗੀਆਂ ਗਊਆਂ ਆ, ਉੱਥੇ ਇਹ ਗਊਆਂ ਕਿੱਦਾਂ ਰੱਖਣਗੇ ਇਹ? ਅਤੇ ਸ਼ਹਿਰ ਦੇ ਵਿੱਚ ਸਾਡੇ ਦੋ ਤਿੰਨ ਗਊਸ਼ਾਲਾ ਇੱਦਾਂ ਦੀਆਂ ਬਣ ਚੁੱਕੀਆਂ ਆ, ਜਿੱਥੇ ਕਿ ਬਹੁਤ ਵੱਡੀਆਂ ਮਹਿੰਗੀਆਂ ਗਊਆਂ ਵਿੱਚ ਉੱਥੇ ਗਊਸ਼ਾਲਾ ਦੇ ਵਿੱਚ ਆ ਤੇ ਗਊਆਂ ਗਊਸ਼ਾਲਾ ਦਾ ਨਾਮ ਦਿੱਤਾ ਗਿਆ, ਗਊਸ਼ਾਲਾ ਛੋਟੀ ਆ ਤੇ ਉਹਦੇ ਵਿੱਚ ਦੁੱਧ ਦਾ ਦੁੱਧ ਦੀ ਵਿਕਰੀ ਹੀ ਹੋਵੇਗੀ, ਮੇਰੇ ਹਿਸਾਬ ਦੇ ਨਾਲ ਗਊਆਂ ਦੀ ਸੇਵਾ ਨਹੀਂ ਹੋਊਗੀ। ਤੇ ਉਹਨਾਂ ਉਹਨਾਂ ਦੇ ਵਿੱਚ ਉਹਨਾਂ ਦੇ ਵਿੱਚ ਅਸੀਂ ਆਪਣੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਹੜੀ ਇੱਦਾਂ ਦੀਆਂ ਗਊਸ਼ਾਲਾ ਆ ਉਹਨੂੰ ਜਲਦ ਸਾਡੇ ਨਵੇਂ ਸ਼ਹਿਰ 'ਚੋਂ ਬੰਦ ਕੀਤਾ ਜਾਵੇ ਤੇ ਉਹਨਾਂ ਦੀ ਜਿਹੜੀ ਗਊਸ਼ਾਲਾ ਦੀ ਦੇਖ ਰੇਖ ਆ, ਉਹਨਾਂ ਦੇ ਬੰਦਿਆਂ ਤੇ ਪਰਚੇ ਕੀਤੇ ਜਾਣ ਜਿਹੜੇ ਇਹ ਚੀਜ਼ਾਂ ਨੂੰ ਨਹੀਂ ਲੈਂਦੇ।
ਪੰਜਾਬ ਸਰਕਾਰ ਨੇ ਇੱਕ ਗਊਸ਼ਾਲਾ ਬਣਾਈ ਹੈ ਜੋ ਕਿ ਸਰਕਾਰੀ ਖਰਚ 'ਤੇ ਚੱਲਦੀ ਹੈ, ਪਰ ਉਹ ਗਊਸ਼ਾਲਾ ਦੇ ਵਿੱਚ ਬਹੁਤਾ ਵਧੀਆ ਰੱਖ ਰਖਾਵ ਨਹੀਂ ਹੈਗਾ। ਉੱਥੇ ਜਾਣੀ ਕਿ ਗਊਆਂ ਦੀ ਬਹੁਤ ਦੁਰਦਸ਼ਾ ਆ, ਕਿਉਂਕਿ ਸਰਕਾਰੀ ਨੁਮਾਇੰਦਿਆਂ ਦਾ ਕੋਈ ਉਹਦੇ ਵੱਲ ਧਿਆਨ ਨਹੀਂ ਹੈਗਾ। ਉਹਦੇ ਧਿਆਨ ਨਾ ਹੋਣ ਕਰਕੇ ਇਹੋ ਜਿਹੀਆਂ ਗਾਈਆਂ, ਇਹੋ ਜਿਹੀ ਗਊਸ਼ਾਲਾ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸਰਕਾਰ ਜਿਹੜਾ ਲੱਖਾਂ ਕਰੋੜਾਂ ਰੁਪਈਆ ਗਊ ਸੱਸ ਦੇ ਨਾਂ 'ਤੇ ਟੈਕਸ ਇਕੱਠਾ ਕਰਦੀ ਹੈ, ਪਰ ਇਹਨਾਂ 'ਤੇ ਉਨਾ ਟੈਕਸ ਲਾਉਂਦੀ ਨਹੀਂ ਹੈਗੀ। ਸਾਡੀ ਸਰਕਾਰ ਕੋਲ ਵੀ ਮੰਗ ਹੈ, ਜਲਦ ਤੋਂ ਜਲਦ ਤੁਸੀਂ ਇਹਦੇ ਵੱਲ ਧਿਆਨ ਦਿਓ। ਜੇ ਗਊ ਟੈਕਸ ਲੈ ਰਹੇ ਹੋ ਤਾਂ ਇਹਨਾਂ ਦਾ ਜਿਹੜਾ ਰੁਪਈਆ ਇਹਨਾਂ ਦੇ ਉੱਪਰ ਹੀ ਲਾਇਆ ਜਾਵੇ, ਠੀਕ ਹੈ? ਨਹੀਂ ਤਾਂ ਸ਼ਿਵ ਸੈਨਾ ਜਿੱਦਾਂ ਕਿ
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।